ਡੋਲੀ ਵਿਦਾ ਕਰਕੇ ਉਹ ਨਿਸ਼ਚਿੰਤ ਹੋ ਗਿਆ ਹੋਵੇਗਾ, ਪਰ ਰਸਤੇ ਵਿੱਚ ਹੀ ਮੈਨੂੰ ਡੋਲੀ ਚੋਂ ਕੱਢ ਕੇ ਲਿਆਏ ਨੇ ਹੈਦਰਵਾਲੇ। ਜਦ ਮੇਰੇ ਪਤੀ ਨੇ ਮੈਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਪਾਪੀਆਂ ਨੇ ਉਸਦੀ ਬਹੁਤ ਮਾਰ ਕੁੱਟ ਕੀਤੀ। ਮੈਂ ਬਥੇਰੀਆਂ ਮਿੰਨਤਾਂ ਕੀਤੀਆਂ, ਤਰਲੇ ਪਾਏ, ਵਾਸਤੇ ਰੱਬ ਦੇ ਮੇਰੇ ਪਤੀ ਨੂੰ ਛੱਡ ਦਿਓ, ਪਰ ਉਹਨਾਂ ਪਾਪੀਆਂ ਨੇ ਇੱਕ ਨਹੀਂ ਸੁਣੀ। ਮੇਰੀਆਂ ਅੱਖਾਂ ਸਾਹਮਣੇ ਮੇਰੇ ਪਤੀ ਨੂੰ ਕੋਹ ਕੋਹ ਕੇ ਮਾਰ ਸੁੱਟਿਆ। ਹੁਣ ਤੁਸੀਂ ਦੱਸੋ ਮਾਤਾ ਜੀ, ਮੈਂ ਕਿੱਥੇ ਜਾਵਾਂ? ਆਪਣੇ ਬਾਪ ਦੇ ਘਰ ਜੋ ਮੈਨੂੰ ਵਿਦਾ ਕਰਕੇ ਮਸਾਂ ਸੁਰਖਰੂ ਹੋਇਆ, ਜਾਂ ਆਪਣੇ ਸਹੁਰੇ ਘਰ ਜਿੱਥੇ ਮੇਰੀ ਹਾਲੇ ਡੋਲੀ ਵੀ ਨਹੀਂ ਗਈ, ਸ਼ਗਨ ਤੱਕ ਨਹੀਂ ਹੋਇਆ। ਮੇਰੀ ਸੱਸ ਨੇ ਮੇਰੇ ਸਿਰ ਤੋਂ ਪਾਣੀ ਤੱਕ ਨਹੀਂ ਵਾਰਿਆ। ਹੁਣ ਤੁਸੀਂ ਦੱਸੋ ਮਾਤਾ ਜੀ, ਮੈਂ ਕਿੱਥੇ ਜਾਵਾਂ? ਕਿਹਦੇ ਕੋਲ ਜਾਵਾਂ ਮਾਤਾ ਜੀ?
ਤੂੰ ਕਿਤੇ ਨਾ ਜਾ ਧੀਏ, ਇੱਥੇ ਹੀ ਰਹਿ ਮੇਰੇ ਕੋਲ।
ਮਾਤਾ ਜੀ, ਮੈਂ ਇੱਥੇ ਰਹਿ ਕੇ ਸੇਵਾ ਕਰਾਂਗੀ। ਸਾਰੀ ਜ਼ਿੰਦਗੀ ਸਿੱਖ ਕੌਮ ਦੇ ਲੇਖੇ ਲਾਉਣ ਦੀ ਇੱਛਾ ਹੈ ਮੇਰੀ।
ਬਹੁਤ ਉੱਚੇ ਤੇ ਨੇਕ ਇਰਾਦੇ ਨੇ ਤੇਰੇ ਪੁੱਤਰੀ, ਰੱਬ ਤੈਨੂੰ ਤੇਰੇ ਇਰਾਦਿਆਂ 'ਚ ਕਾਮਯਾਬ ਕਰੇ। ਤੇ ਤੇਰੇ ਨਾਲ ਕੀ ਬੀਤੀ ਹੈ ਧੀਏ? ਕੀ ਬੀਤੀ ਹੈ ਤੇਰੇ ਨਾਲ?
ਮੈਨੂੰ
ਹਾਂ ਹਾਂ, ਬੋਲ।
ਮੈਨੂੰ ਮੈਨੂੰ ਦਿੱਲੀ ਤੋਂ ਅਗਵਾ ਕਰਕੇ ਲਿਆਏ ਨੇ। ਮੇਰੇ ਅੱਬਾ ਤੇ ਅੰਮੀ ਨੇ ਜਦੋਂ ਮੈਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਮੇਰੇ ਛੋਟੇ ਵੀਰ ਨੇ ਜਦੋਂ ਉਹਨਾਂ ਦਾ ਰਾਹ ਰੋਕਿਆ ਤਾਂ ਜ਼ਾਲਿਮਾਂ ਨੇ ਉਸ ਨੂੰ ਘੋੜਿਆਂ ਦੇ ਖੁੱਡਾਂ ਹੇਠ ਦਬਾ ਦਿੱਤਾ। ਫਿਰ ਉਸ ਮਾਸੂਮ ਦੇ ਸਿਰ ਧੜ ਤੋਂ ਵੱਖ ਕਰ ਦਿੱਤਾ। ਮੇਰੇ ਕੰਨਾਂ ਵਿੱਚ ਮੇਰੇ ਛੋਟੇ ਵੀਰ ਦੀਆਂ ਚੀਕਾਂ ਹਾਲੇ ਵੀ ਗੂੰਜ ਰਹੀਆਂ ਨੇ ਮਾਂ ਜੀ। ਮੇਰੇ ਅੱਬਾ, ਅੰਮੀ ਤੇ ਵੀਰ ਦੇ ਖੂਨ ਦੇ ਛੱਪੜ 'ਚ ਤੈਰਦੀਆਂ ਲਾਸ਼ਾਂ ਦਾ ਮੰਜ਼ਰ ਮੇਰੀ ਅੱਖਾਂ ਸਾਹਮਣੇ ਇੱਕ ਪਲ ਵੀ ਨਹੀਂ ਜਾਂਦਾ। ਹੁਣ ਹੁਣ ਇਸ ਜਹਾਨ 'ਚ ਮੇਰਾ ਕੋਈ ਨਹੀਂ, ਮੈਂ ਕਿਸੇ ਕੋਲ ਵੀ ਨਹੀਂ ਜਾ ਸਕਦੀ।
ਜਿਸਦਾ ਕੋਈ ਨਹੀਂ ਹੁੰਦਾ ਧੀਓ, ਉਸਦਾ ਵਾਹਿਗੁਰੂ ਹੁੰਦਾ, ਉਹ ਪਰਮਾਤਮਾ ਹੁੰਦਾ ਹੈ। ਕੀ ਇਹਨਾਂ ਜਰਵਾਣਿਆਂ ਨੂੰ ਮੁਸਲਮਾਨਾਂ ਤੇ ਵੀ ਤਰਸ ਨਹੀਂ ਆਇਆ? ਦੁਹਾਈ ਦਿੰਦੇ ਫਿਰਦੇ ਨੇ ਇਸਲਾਮ ਦੀ। ਘੱਟੋ ਘੱਟ ਮੋਮਨਾਂ ਦੀਆਂ ਜਾਨਾਂ ਤਾਂ ਇਸ ਤੇ ਬਖਸ਼ ਦਿੰਦੇ ਹੈ ਨਹੀਂ।
ਸੱਪ ਦਾ ਕੰਮ ਡੰਗ ਮਾਰਨਾ ਹੁੰਦਾ ਮਾਤਾ ਜੀ, ਇਹ ਨਹੀਂ ਦੇਖਦਾ ਡੰਗ ਕਿਹਦੇ ਮਾਰਨਾ ਕਿਹਦੇ ਨਹੀਂ ਮਾਰਨਾ। ਸੱਪਣੀ ਤਾਂ ਆਪਣੇ ਆਂਡੇ ਤੱਕ ਹੀ ਪੀ ਜਾਂਦੀ ਹੈ। ਇਹ ਤਾਂ ਕਸਾਈਆਂ ਤੋਂ ਵੀ ਵੱਧ ਨੇ। ਇਹ ਨਹੀਂ ਦੇਖਦੇ ਕਿ ਉਹ ਆਪਣਾ ਜਾਂ ਬੇਗਾਨਾ। ਉਹ ਕਾਫਰ ਹੈ ਜਾਂ ਮੋਮਨ। ਇਹ ਜਿਹੜਾ ਇਸਲਾਮ ਦਾ ਰੌਲਾ ਪਾਉਂਦਾ ਫਿਰਦਾ, ਸਭ ਝੂਠ ਹੈ, ਪਖੰਡ ਹੈ, ਫਰੇਬ ਹੈ ਮਾਤਾ ਜੀ।
ਧੀਏ, ਜੇ ਤੂੰ ਚਾਹੇ ਤਾਂ ਤੇਰਾ ਇਸ ਇਲਾਕੇ ਦੇ ਕਿਸੇ ਮੁਸਲਮਾਨ ਮੁੰਡੇ ਨਾਲ ਨਿਕਾਹ ਕਰਵਾ ਦਈਏ।
ਨਹੀਂ ਮਾਂ ਜੀ, ਨਿਕਾਹ ਦੀ ਮੇਰੀ ਕੋਈ ਇੱਛਾ ਨਹੀਂ। ਵਿਆਹ, ਰਿਸ਼ਤੇ ਨਾਤੇ, ਇਸ ਦੁਨੀਆ ਤੋਂ ਮੇਰਾ ਵਿਸ਼ਵਾਸ ਉੱਠ ਗਿਆ ਹੈ। ਉਰੇ ਆ ਕੇ ਮੈਨੂੰ ਇਦਾਂ ਲੱਗਦਾ ਹੈ ਜਿਵੇਂ ਕਿਸੇ ਹੋਰ ਜਹਾਨ 'ਚ ਆ ਗਈ ਹੋਵਾਂ। ਉਰੇ ਆ ਕੇ ਮੈਨੂੰ ਖਿਦਮਤ ਕਰਨ ਦੀ ਚਾਹ ਹੋ ਗਈ ਹੈ। ਇਵੇਂ ਲੱਗਦਾ ਹੈ ਜਿਵੇਂ ਫਰਿਸ਼ਤਿਆਂ ਦੇ ਜਹਾਨ 'ਚ ਆ ਗਈ ਹੁੰਨੀ ਆ। ਮੈਂ ਵੀ ਤੁਹਾਡੇ ਵਰਗੀ ਬਣ ਕੇ ਰਹਿਣਾ ਚਾਹੁੰਦੀ ਹਾਂ ਮਾਂ ਜੀ।
ਸਿੱਖ ਬਣਾਂਗੀ, ਅੰਮ੍ਰਿਤ ਛਕਾਂਗੀ, ਬਾਣੀ ਪੜਾਂਗੀ ਤੇ ਸੇਵਾ ਕਰਾਂਗੀ। ਆਪਣਾ ਸਾਰਾ ਜੀਵਨ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਪਣ ਕਰ ਦਵਾਂਗੀ।
ਜਿਵੇਂ ਤੁਹਾਡੀ ਮਰਜ਼ੀ ਤੇ ਵਾਹਿਗੁਰੂ ਦੀ ਇੱਛਾ ਹੈ ਮੇਰੀ ਬੱਚਿਓ, ਮੈਂ ਵੀ ਤੁਹਾਡੇ ਵਾਂਗ ਮੁਸੀਬਤ ਵਿੱਚ ਫਸ ਗਈ ਸੀ। ਮੈਂ ਤੇ ਮੇਰਾ ਪਤੀ ਧਾਰੀਵਾਲ ਬੇਟ ਤੇ ਬਾਬਾ ਬਕਾਲੇ ਜਾ ਰਹੇ ਸੀ ਤੇ ਰਸਤੇ 'ਚ ਸਾਨੂੰ ਮੁਗਲ ਸਿਪਾਹੀਆਂ ਨੇ ਘੇਰ ਲਿਆ। ਆਖਣ ਲੱਗੇ, ਤੇਰੇ ਪਤੀ ਨੂੰ ਕਤਲ ਕਰਾਂਗੇ। ਮੈਂ ਬਹੁਤ ਮਿੰਨਤਾਂ ਕੀਤੀਆਂ ਤਾਂ ਅੱਗੋਂ ਪਤਾ ਕੀ ਕਹਿੰਦੇ?
ਕੀ ਕਹਿੰਦੇ ਮਾਂ ਜੀ?
ਕਹਿੰਦੇ, ਕਾਫਰ ਮਾਰਨ ਵਾਸਤੇ ਹੀ ਹੁੰਦੇ ਨੇ ਤੇ ਤੇਰੇ ਜਿਹੀਆਂ ਹੂਰਾਂ ਅੱਲਾ ਮੀਆਂ ਸਾਡੇ ਲਈ ਬਣਾਉਂਦਾ। ਉਹ ਮੇਰੇ ਪਤੀ ਨੂੰ ਮਾਰਨ ਹੀ ਲੱਗੇ ਸਨ ਕਿ ਇੰਨੇ ਨੂੰ ਵੀਰ ਜੀ ਆ ਗਏ।
ਵੀਰ ਜੀ ਕੌਣ ਮਾਤਾ ਜੀ?
ਬਾਬਾ ਦੀਪ ਸਿੰਘ ਜੀ। ਮੈਂ ਉਹਨਾਂ ਨੂੰ ਵੀਰ ਜੀ ਆਖਦੀ ਹਾਂ। ਵੀਰ ਜੀ ਨੇ ਉਹਨਾਂ ਸਿਪਾਹੀਆਂ ਦਾ ਮਾਰ ਮਾਰ ਕੇ ਬੁਰਾ ਹਾਲ ਕਰ ਦਿੱਤਾ। ਜਦੋਂ ਹਾਲੋਂ ਬੇਹਾਲ ਹੋ ਗਏ, ਲੱਗੇ ਮਾਫੀਆਂ ਮੰਗਣ। ਕਹਿੰਦੇ, ਸਾਡਾ ਹਾਕਮ ਬਚ ਚੱਲਣਾ, ਅਸੀਂ ਅੱਜ ਤੋਂ ਬਾਅਦ ਅਜਿਹਾ ਗੁਨਾਹ ਨਹੀਂ ਕਰਦੇ।
ਫੇਰ ਮਾਤਾ ਜੀ?
ਫਿਰ ਵੀਰ ਜੀ ਨੇ ਮੈਨੂੰ ਤੇ ਮੇਰੇ ਪਤੀ ਨੂੰ ਘਰ ਜਾਣ ਲਈ ਕਿਹਾ, ਪਰ ਮੈਂ ਤੇ ਮੇਰਾ ਪਤੀ ਅਸੀਂ ਤਾਂ ਉਸ ਕਲਗੀਆਂ ਵਾਲੇ ਦੇ ਲੜ ਲੱਗ ਚੁੱਕੇ ਸੀ। ਬਸ ਸੇਵਾ ਭਾਵ ਵਿੱਚ ਲੀਨ ਹੋ ਗਏ।
ਅਸੀਂ ਬਾਬਾ ਜੀ ਦੇ ਜੀਵਨ ਬਾਰੇ ਹੋਰ ਜਾਣਨਾ ਚਾਹੁੰਦੇ ਹਾਂ ਮਾਤਾ ਜੀ।
ਹਾਂ ਮਾਂ ਜੀ।
ਅੱਜ ਤੁਸੀਂ ਥੱਕ ਗਈਆਂ ਹੋਵੋਗੀਆਂ, ਲੰਗਰ ਛਕ ਕੇ ਵਿਸ਼ਰਾਮ ਕਰੋ। ਆਪਾਂ ਇਹ ਗੱਲਾਂ ਕਦੇ ਫੇਰ ਕਰਾਂਗੇ।
ਜਿਵੇਂ ਤੁਹਾਡੀ ਇੱਛਾ ਮਾਤਾ ਜੀ।
ਆਓ।
ਕੀ ਕਿਹਾ? ਭੱਜ ਗਏ? ਕੋਈ ਵੀ ਹੱਥ ਨਹੀਂ ਆਇਆ।
ਅਸੀਂ ਬਹੁਤ ਯਤਨ ਕੀਤਾ ਹਜ਼ੂਰ, ਪਰ ਤੂਫਾਨੀ ਫੌਜਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਸਾਰੇ ਸਿੱਖ ਖਸਕ ਗਏ।
ਅਸੀਂ ਤੈਨੂੰ ਸਿੱਖ ਕੌਮ ਨੂੰ ਬਰਬਾਦ ਕਰਨ ਲਈ ਭੇਜਿਆ ਸੀ ਜਹਾਨ ਖਾਨ, ਪਰ ਤੂੰ ਤੂੰ ਆ ਕੇ ਖਬਰ ਸੁਣਾ ਰਿਹਾ ਹੈ ਕਿ ਕੋਈ ਵੀ ਸਿੱਖੜਾ ਹੱਥ ਨਹੀਂ ਆਇਆ।
ਹਜ਼ੂਰ,
ਖਾਮੋਸ਼! ਅਸੀਂ ਜਿੱਤ ਕੇ ਵੀ ਹਾਰ ਗਏ ਹਾਂ। ਸਾਨੂੰ ਇਹ ਗੱਲ ਸਮਝ ਨਹੀਂ ਆਉਂਦੀ, ਸਾਡੀ ਏਡੀ ਵੱਡੀ ਫੌਜ ਮੁੱਠੀ ਭਰ ਸਿੱਖਾਂ ਨੂੰ ਖਤਮ ਕਿਉਂ ਨਹੀਂ ਕਰ ਸਕਦੀ?
ਗੁਸਤਾਖੀ ਮਾਫ ਹਜ਼ੂਰ, ਛੋਟਾ ਮੂੰਹ ਵੱਡੀ ਗੱਲ ਹੋਵੇਗੀ, ਪਰ
ਅਸੀਂ ਹਾਰ ਬਰਦਾਸ਼ਤ ਨਹੀਂ ਕਰ ਸਕਦੇ ਜਹਾਨ ਖਾਨ। ਤੂੰ ਬਿਨਾਂ ਖੌਫ ਕਹਿ ਕੀ ਕਹਿਣਾ ਚਾਹੁੰਦਾ ਹੈ?
ਸਾਡੀਆਂ ਫੌਜਾਂ ਤੇ ਸਿੱਖ ਸਿਪਾਹੀਆਂ ਵਿੱਚ ਫਰਕ ਹੈ ਹਜ਼ੂਰ।
ਸਾਡੀਆਂ ਫੌਜਾਂ ਕੋਲ ਹਥਿਆਰ ਉਹਨਾਂ ਤੋਂ ਵਧੀਆ ਨੇ, ਸਹੂਲਤਾਂ ਉਹਨਾਂ ਤੋਂ ਵੱਧ ਨੇ।
ਬਸ ਇਹੀ ਫਰਕ ਹੈ ਹਜ਼ੂਰ। ਸਾਡੇ ਫੌਜੀ ਫੌਜ ਵਿੱਚ ਨੌਕਰੀ ਸਿਰਫ ਸਹੂਲਤਾਂ ਵਾਸਤੇ ਕਰਦੇ ਨੇ ਤੇ ਸਿੱਖ ਸਿਪਾਹੀਆਂ ਵਿੱਚ ਆਪਣੀ ਕੌਮ ਲਈ, ਆਪਣੇ ਵਤਨ ਲਈ, ਆਪਣੇ ਧਰਮ ਲਈ ਮਰ ਮਿਟਣ ਦਾ ਜਜ਼ਬਾ ਹੈ, ਜਨੂੰਨ ਹੈ ਹਜ਼ੂਰ। ਤੇ ਇੱਕ ਗੱਲ ਹੋਰ ਵੀ, ਸਾਡੇ ਫੌਜੀ ਸਿਰਫ ਮਾਰਨ ਵਾਸਤੇ ਮੈਦਾਨ ਜੰਗ ਵਿੱਚ ਜਾਂਦੇ ਨੇ ਤੇ ਸਿੱਖ ਸਿਪਾਹੀ ਮਰਨ ਵਾਸਤੇ ਲੜਾਈ ਲੜਦੇ ਨੇ ਹਜ਼ੂਰ।
ਕੁਝ ਵੀ ਹੋਵੇ ਜਹਾਨ ਖਾਨ, ਇਹਨਾਂ ਸਿੱਖਾਂ ਦਾ ਖੁਰਾ ਖੋਚ ਮੁਕਾਉਣਾ ਹੀ ਹੋਵੇਗਾ, ਨਹੀਂ ਤਾਂ ਇਹ ਸਾਡਾ ਵਜੂਦ ਖਤਮ ਕਰ ਦੇਣਗੇ, ਸਾਡਾ ਨਾਮੋ ਨਿਸ਼ਾਨ ਮਿਟਾ ਦੇਣਗੇ ਇਸ ਮੁਲਕ ਵਿੱਚੋਂ।
ਹਜ਼ੂਰ, ਕਾਜ਼ੀ ਨਿਜ਼ਾਮੁদ্দিਨ ਨੇ ਇਹਨਾਂ ਦੀ ਬਿਹਤਰ ਨਬਜ਼ ਜਾਣਦੇ ਨੇ। ਜੇ ਹੁਕਮ ਹੋਵੇ ਤਾਂ ਕਾਜ਼ੀ ਨੂੰ ਹਾਜ਼ਰ ਕਰਾਂ।
ਫੌਰਨ ਪੇਸ਼ ਕਰੋ ਕਾਜ਼ੀ ਨੂੰ।
ਉਮਰਾਂ ਨਾ ਹੁੰਦੀਆਂ ਲੰਮੇਰੀਆਂ, ਦਾ ਸਦਾ ਨਾ ਰਾਜ਼ ਹੈ ਹਨੇਰ ਦਾ। ਉਮਰਾਂ ਨਾ ਹੁੰਦੀਆਂ ਲੰਮੇਰੀਆਂ, ਹੁੰਦਾ ਸਦਾ ਨਾ ਰਾਜ ਹੈ ਹਨੇਰ ਦਾ। ਉਹ ਬਾਦਸ਼ਾਹ, ਉਹ ਸ਼ਹਿਨਸ਼ਾਹ।
ਹਜ਼ੂਰ, ਕਾਜ਼ੀ ਸਾਹਿਬ।
ਬੰਦਾ ਹਾਜ਼ਰ ਹੈ ਸ਼ਹਿਨਸ਼ਾਹ ਆਲਮ।
ਕਾਜ਼ੀ ਸਾਹਿਬ, ਅਸੀਂ ਤੁਹਾਡੇ ਨਾਲ ਕੁਝ ਮਸ਼ਵਰਾ ਕਰਨਾ ਚਾਹੁੰਦੇ ਹਾਂ।
ਹੁਕਮ ਕਰੋ ਹਜ਼ੂਰ।
ਇਹਨਾਂ ਸਿੱਖਾਂ ਨੇ ਸਾਡਾ ਸਾਹ ਲੈਣਾ ਦੁਸ਼ਵਾਰ ਕੀਤਾ ਹੋਇਆ ਕਾਜ਼ੀ ਸਾਹਿਬ। ਜੇ ਇਹਨਾਂ ਬੇਦੀਨਾਂ ਦਾ ਕੋਈ ਇਲਾਜ ਨਾ ਕੀਤਾ ਗਿਆ ਤਾਂ ਮੁਗਲ ਸਲਤਨਤ ਨੂੰ ਖਤਮ ਕਰਕੇ ਆਪਣੀ ਹਕੂਮਤ ਕਾਇਮ ਕਰ ਲੈਣਗੇ। ਭਾਰਤ ਵਿੱਚ ਜੰਮੀਆਂ ਇਸਲਾਮੀ ਸਲਤਨਤ ਦੀਆਂ ਜੜ੍ਹਾਂ ਨੂੰ ਪੁੱਟ ਹੈ। ਕੁਝ ਵੀ ਹੋਵੇ ਕਾਜ਼ੀ ਸਾਹਿਬ, ਇਹਨਾਂ ਬੇਦੀਨਾਂ ਨੂੰ ਖਤਮ ਕਰਨਾ ਹੀ ਕਰਨਾ ਹੈ। ਇਸ ਬਾਬਤ ਸਾਨੂੰ ਕੀ ਕਰਨਾ ਚਾਹੀਦਾ ਹੈ? ਕੁਝ ਮਸ਼ਵਰਾ ਦਿਓ।
ਹਜ਼ੂਰ, ਇਹਨਾਂ ਦਾ ਕੋਈ ਟਿਕਾਣਾ, ਕੋਈ ਪੱਕਾ ਪਤਾ ਨਹੀਂ। ਘੋੜਿਆਂ ਦੀਆਂ ਕਾਠੀਆਂ ਹੀ ਇਹਨਾਂ ਦਾ ਘਰ ਨੇ। ਕਈ ਕਈ ਦਿਨ ਭੁੱਖੇ ਤੇ ਪਿਆਸੇ ਰਹਿ ਸਕਦੇ ਨੇ। ਇੱਕ ਦੂਜੇ ਤੋਂ ਮੂਹਰੇ ਹੋ ਕੇ ਮਰਨ ਲਈ ਤਿਆਰ ਰਹਿੰਦੇ ਨੇ ਆਪਣੇ ਧਰਮ ਦੀ ਖਾਤਰ।
ਇਹ ਸਭ ਅਸੀਂ ਜਾਣਦੇ ਹਾਂ ਕਾਜ਼ੀ ਸਾਹਿਬ। ਤੁਸੀਂ ਕੀ ਇਹਨਾਂ ਦਾ ਭੇਦ ਦੱਸੋ, ਕੋਈ ਸ਼ਾਹਰਗ ਦੱਸੋ ਜਿਸ ਨੂੰ ਵੱਢ ਕੇ ਇਹਨਾਂ ਬੇਦੀਨਾਂ ਦਾ ਫਸਤਾ ਵੱਢਿਆ ਜਾ ਸਕੇ। ਜੇ ਇਹਨਾਂ ਕਾਫਰਾਂ ਦਾ ਕੋਈ ਇਲਾਜ ਨਾ ਕੀਤਾ ਗਿਆ ਤਾਂ ਇਹ ਮੁਗਲ ਸਾਮਰਾਜ ਨੂੰ ਤਹਿਸ ਨਹਿਸ ਕਰ ਦੇਣਗੇ। ਸਾਨੂੰ ਇੱਕ ਗੱਲ ਬਿਲਕੁਲ ਵੀ ਸਮਝ ਨਹੀਂ ਆ ਰਹੀ ਕਾਜ਼ੀ ਸਾਹਿਬ।
ਉਹ ਕੀ ਹਜ਼ੂਰ?
ਪਹਿਲਾਂ ਤਾਂ ਮੰਨਿਆ ਸਿੱਖ ਪ੍ਰੇਰਨਾ ਤੇ ਰਹਿਨੁਮਾਈ ਗੋਬਿੰਦ ਸਿੰਘ ਤੋਂ ਲੈਂਦੇ ਸਨ, ਪਰ ਹੁਣ ਤਾਂ ਉਹ ਵੀ ਮੌਜੂਦ ਨਹੀਂ। ਹਾਲੇ ਤੱਕ ਵੀ ਸਿੱਖ ਕੌਮ ਦੇ ਹੌਸਲੇ ਪਸਤ ਨਹੀਂ ਹੋਏ। ਹਾਲੇ ਤੱਕ ਵੀ ਇਹ ਕੌਮ ਖੇਰੂ ਖੇਰੂ ਨਹੀਂ ਹੋਈ।
ਸ਼ਹਿਨਸ਼ਾਹ ਆਲਮ, ਇਹਨਾਂ ਸਿੱਖਾਂ ਦਾ ਅੰਮ੍ਰਿਤਸਰ ਵਿੱਚ ਜੋ ਤਲਾਬ ਹੈ ਨਾ, ਉਹੀ ਇਹਨਾਂ ਨੂੰ ਤਾਕਤ ਦਿੰਦਾ ਹੈ, ਉਹੀ ਇਹਨਾਂ ਦੀ ਰਹਿਨੁਮਾਈ ਕਰਦਾ ਹੈ, ਉਹੀ ਇਹਨਾਂ ਨੂੰ ਕੁਵਤ ਦਿੰਦਾ ਹੈ, ਉਹੀ ਇਹਨਾਂ ਦੇ ਹੌਸਲੇ ਪਸਤ ਨਹੀਂ ਹੋਣ ਦਿੰਦਾ।
ਤਲਾਬ, ਇੱਕ ਮਾਮੂਲੀ ਜਿਹੇ ਤਲਾਬ ਵਿੱਚ ਇੰਨੀ ਕਰਾਮਾਤ
ਹਜ਼ੂਰ, ਕੋਈ ਵੀ ਇਨਸਾਨ ਜਦੋਂ ਇੱਕ ਵਾਰ ਉਸ ਤਾਲਾਬ ਵਿੱਚ ਪੂਰੀ ਅਕੀਦਤ ਨਾਲ ਗੁਸਲ ਕਰਦਾ ਹੈ ਤਾਂ ਉਸ ਨੂੰ ਗੈਰ ਮਾਮੂਲੀ ਸ਼ਕਤੀ ਮਿਲ ਜਾਂਦੀ ਹੈ, ਉਸ ਵਿੱਚ ਨਵੀਂ ਰੂਹ ਫੂਕੀ ਜਾਂਦੀ ਹੈ। ਹਜ਼ੂਰ
ਹੈ? ਇਹ ਗੱਲ ਹੈ।
ਹਜ਼ੂਰ, ਅਗਰ ਉਸ ਤਾਲਾਬ ਨੂੰ ਤਬਾਹ ਕਰ ਦਿੱਤਾ ਜਾਵੇ, ਉਸ ਮੰਦਰ ਨੂੰ ਬਰਬਾਦ ਕਰ ਦਿੱਤਾ ਜਾਵੇ, ਤਾਂ ਲਾਜ਼ਮੀ ਤੌਰ ਤੇ ਇਹ ਸਿੱਖ ਖਤਮ ਹੋ ਜਾਣਗੇ। ਆਪਣੇ ਆਪ ਇਹਨਾਂ ਦਾ ਨਾਮੋ ਨਿਸ਼ਾਨ ਮਿਟ ਜਾਵੇਗਾ। ਹਜ਼ੂਰ ਸ਼ਹਿਨਸ਼ਾਹ ਆਲਮ, ਜਦੋਂ ਤਾਕਤ ਦਾ ਚਸ਼ਮਾ ਹੀ ਨਹੀਂ ਰਹੇਗਾ ਤਾਂ ਇਹ ਸਿੱਖ ਹਜ਼ੂਰ ਦੀ ਬੇਪਨਾਹ ਫੌਜੀ ਤਾਕਤ ਅੱਗੇ ਜ਼ਿਆਦਾ ਦੇਰ ਟਿਕ ਨਹੀਂ ਸਕਣਗੇ। ਜਿਸ ਤਰ੍ਹਾਂ ਝੱਖੜ ਤੇ ਤੂਫਾਨ ਵਿੱਚ ਇੱਕ ਮਾਮੂਲੀ ਦੀਵੇ ਦੀ ਕੀ ਔਕਾਤ, ਉਹਨੇ ਤਾਂ ਗੁੱਲ ਹੋਣਾ ਹੀ ਹੋਣਾ ਹੈ। ਜਿਸ ਤਰ੍ਹਾਂ ਤੇਜ਼ ਹਨੇਰੀ ਵੱਡੇ ਤੋਂ ਵੱਡੇ ਦਰਖਤਾਂ ਨੂੰ ਵੀ ਜੜ੍ਹਾਂ ਸਮੇਤ ਉਖਾੜ ਸੁੱਟਦੀ ਹੈ। ਹਜ਼ੂਰ।
ਜਹਾਨ ਖਾਨ, ਇਹਨਾਂ ਸਿੱਖਾਂ ਦਾ ਮੰਦਰ ਢਾਹ ਦਿਓ, ਤਲਾਬ ਪੂਰ ਦਿਓ। ਤਬਾਹੀ ਦਾ ਤਾਂਡਵ ਨਾਚ ਹੋਣਾ ਚਾਹੀਦਾ ਇਸ ਜਗ੍ਹਾ ਤੇ। ਇਹਨਾਂ ਸਿੱਖਾਂ ਦਾ ਵਜੂਦ ਖਤਮ ਕਰ ਦਿਓ, ਨਾਮੋ ਨਿਸ਼ਾਨ ਮਿਟਾ ਦਿਓ ਇਸ ਮੁਲਕ ਵਿੱਚੋਂ।
ਹਜ਼ੂਰ ਦੇ ਹੁਕਮਾਂ ਦੀ ਤਾਮੀਲ ਹੋਵੇਗੀ।
ਤੂੰ ਹੋਸ਼ ਕਰ ਓ ਬਾਦਸ਼ਾਹ, ਓ ਸ਼ਹਿਨਸ਼ਾਹ, ਕੁਝ ਸਮਝ ਕਰ। ਤੂੰ ਹੋਸ਼ ਕਰ ਓ ਬਾਦਸ਼ਾਹ, ਓ ਸ਼ਹਿਨਸ਼ਾਹ, ਕੁਝ ਸਮਝ ਕਰ। ਤੂੰ ਹੋਸ਼ ਕਰ ਓ ਬਾਦਸ਼ਾਹ, ਓ ਸ਼ਹਿਨਸ਼ਾਹ, ਕੁਝ ਸਮਝ ਕਰ, ਕੁਝ ਸਮਝ ਕਰ, ਕੁਝ ਸਮਝ ਕਰ।
ਉਹਨਾਂ ਦਿਨਾਂ ਵਿੱਚ ਫਤਿਹ ਸਿੰਘ ਦੇ ਜੁੰਮੇ ਦੁਸ਼ਮਣ ਦੀ ਜਸੂਸੀ ਕਰਨ ਦਾ ਕੰਮ ਸੀ। ਉਹ ਅੰਮ੍ਰਿਤਸਰ ਤੋਂ ਜਮਨਾ ਤੱਕ ਦਾ ਚੱਕਰ ਲਾ ਕੇ ਪੂਰੇ ਇਲਾਕੇ ਦੀ ਜਾਣਕਾਰੀ ਬਾਬਾ ਦੀਪ ਸਿੰਘ ਜੀ ਨੂੰ ਦੇਵੇ।
ਉਸ ਦਿਨ ਬਾਬਾ ਜੀ ਬਗੀਚੇ ਵਿੱਚ ਟਹਿਲ ਰਹੇ ਸਨ। ਫਤਿਹ ਬੁਲਾਉਣ ਤੋਂ ਬਾਅਦ ਫਤਿਹ ਸਿੰਘ ਨੇ ਕਿਹਾ ਕਿ ਕਲਗੀਆਂ ਵਾਲੇ ਨੇ ਧਰਮ ਯੁੱਧ ਕਰਨ ਦਾ ਹੁਕਮਨਾਮਾ ਭੇਜਿਆ। ਵਜ਼ੀਰ ਖਾਨ ਤੋਂ ਬਦਲਾ ਲੈਣ ਦੇ ਦਿਨ ਨੇੜੇ ਆ ਗਏ।
ਵਜ਼ੀਰ ਖਾਨ ਨੇ ਵੀ ਤਾਂ ਬਹੁਤ ਜ਼ੁਲਮ ਕਮਾਇਆ ਸੀ, ਮਾਸੂਮ ਜਿੰਦਾਂ ਨੂੰ ਕੰਧਾਂ ਦੇ ਵਿੱਚ ਚਿਣਵਾ ਕੇ।
ਬਾਬਾ ਦੀਪ ਸਿੰਘ ਨੇ ਕਲਗੀਆਂ ਵਾਲੇ ਦਾ ਸ਼ੁਕਰਾਨਾ ਕਰਦੇ ਹੋਏ ਕਿਹਾ, ਸਾਰੀ ਗੱਲ ਆਰਾਮ ਨਾਲ ਦੱਸ ਫਤਿਹ ਸਿੰਘ, ਬੜੀ ਠੰਡ ਪਈ ਹੈ। ਬਾਹਾਂ ਤੜਫ ਰਹੀਆਂ ਨੇ ਬਜੀਦੇ ਦਾ ਗਲਾ ਘੁੱਟਣ ਲਈ ਤੇ ਤਲਵਾਰ ਪਿਆਸੀ ਹੈ ਪਾਪੀ ਸੁੱਚਾ ਨੰਦ ਦਾ ਖੂਨ ਪੀਣ ਵਾਸਤੇ। ਫਤਿਹ ਸਿੰਘ ਨੇ ਦੱਸਿਆ ਕਿ ਕਲਗੀਆਂ ਵਾਲੇ ਨੇ ਬੰਦਾ ਸਿੰਘ ਬਹਾਦਰ ਨੂੰ ਪੰਜ ਸਿੰਘਾਂ ਸਮੇਤ ਭੇਜਿਆ, ਸਿੱਖਾਂ ਨੂੰ ਇਕੱਠੇ ਕਰਕੇ ਜ਼ਾਲਮ ਮੁਗਲ ਰਾਜ ਦਾ ਖਾਤਮਾ ਕਰਕੇ ਖਾਲਸਾ ਰਾਜ ਕਾਇਮ ਕਰਨਾ ਉਹਨਾਂ ਦੇ ਜ਼ਿੰਮੇ ਲਾਇਆ।
ਗੋਦਾਵਰੀ ਦੇ ਕੰਢੇ ਇੱਕ ਬੈਰਾਗੀ ਸਾਧੂ ਲక్ష్ਮਣ ਦਾਸ ਦਾ ਡੇਰਾ ਸੀ। ਉਸਨੇ ਵੀਰ ਵਸ ਕੀਤੇ ਹੋਏ ਸਨ।
ਜਦੋਂ ਵੀ ਕੋਈ ਮਹਾਪੁਰਸ਼ ਉਸ ਦੇ ਡੇਰੇ ਜਾਂਦਾ, ਪਹਿਲਾਂ ਤਾਂ ਉਹ ਬੜੇ ਸਤਿਕਾਰ ਨਾਲ ਉਹ ਉਸ ਨੂੰ ਪਲੰਘ ਤੇ ਬਿਠਾਉਂਦਾ, ਆਦਰਮਾਣ ਕਰਦਾ ਤੇ ਫਿਰ ਵੀਰਾਂ ਨੂੰ ਹੁਕਮ ਦੇ ਕੇ ਪਲੰਘ ਨੂੰ ਉਲਟਾ ਕੇ ਮਹਾਪੁਰਸ਼ਾਂ ਨੂੰ ਦੇਖਦਾ ਅਤੇ ਮਖੌਲ ਉਡਾਉਂਦਾ।
ਕਲਗੀਆਂ ਵਾਲੇ ਸਤਿਗੁਰੂ ਉੱਥੇ ਗਏ, ਆਪ ਪਲੰਘ ਉੱਤੇ ਬੈਠ ਗਏ। ਜਦੋਂ ਲక్ష్ਮਣ ਦਾਸ ਬੈਰਾਗੀ ਬਾਹਰੋਂ ਆਇਆ ਤਾਂ ਕਲਗੀਆਂ ਵਾਲੇ ਨੂੰ ਪਲੰਘ ਉੱਤੇ ਬੈਠਾ ਦੇਖ ਕੇ ਗੁੱਸੇ ਵਿੱਚ ਆ ਗਿਆ। ਉਸਨੇ ਵੀਰਾਂ ਨੂੰ ਪਲੰਘ ਉਲਟਾਉਣ ਦਾ ਹੁਕਮ ਦਿੱਤਾ। ਉਹਨਾਂ ਆਪਣਾ ਸਾਰਾ ਜ਼ੋਰ ਲਾ ਲਿਆ, ਪਰ ਕਾਮਯਾਬ ਨਾ ਹੋਏ।
ਲక్ష్ਮਣ ਦਾਸ ਗੁੱਸੇ ਨਾਲ ਭਰਿਆ ਪੀਤਾ ਜਦ ਆਪ ਅੱਗੇ ਵਧਿਆ ਤਾਂ ਸਤਿਗੁਰਾਂ ਦੀ ਮਿਹਰ ਭਰੀ ਦ੍ਰਿਸ਼ਟੀ ਅਤੇ ਨੂਰਾਨੀ ਚਿਹਰਾ ਦੇਖ ਕੇ ਉਸ ਦਾ ਤਨ ਮਨ ਠਰ ਗਿਆ, ਗੁੱਸਾ ਸ਼ਾਂਤ ਹੋ ਗਿਆ। ਉਹ ਆਪਣੀ ਸੁੱਧ-ਬੁੱਧ ਗਵਾ ਚੁੱਕਾ ਸੀ ਤੇ ਬੇਵਸ ਹੋ ਕੇ ਕਲਗੀਆਂ ਵਾਲੇ ਦੇ ਚਰਨਾਂ ਵਿੱਚ ਢੇਰੀ ਹੋ ਗਿਆ। ਸਤਿਗੁਰਾਂ ਨੇ ਬੜੇ ਪਿਆਰ ਨਾਲ ਉਸ ਨੂੰ ਉਠਾਇਆ ਅਤੇ ਪੁੱਛਿਆ, ਕੌਣ ਹੈ ਤੂੰ?
ਤੁਹਾਡਾ ਬੰਦਾ। ਲక్ష్ਮਣ ਦਾਸ ਨੇ ਹੱਥ ਬੰਨ੍ਹ ਕੇ ਤੇ ਸਿਰ ਝੁਕਾ ਕੇ ਉੱਤਰ ਦਿੱਤਾ। ਕਲਗੀਆਂ ਵਾਲੇ ਨੇ ਕਿਹਾ, ਬੰਦਾ ਇਹਦਾ ਭਾਈ, ਬੰਦਿਆਂ ਵਾਲੇ ਕੰਮ ਕਰ ਅਤੇ ਫਰਜ਼ਾਂ ਤੇ ਜ਼ਿੰਮੇਵਾਰੀਆਂ ਤੋਂ ਲੁੱਕ ਕੇ ਕਿਉਂ ਬੈਠਾ?
ਕਲਗੀਆਂ ਵਾਲਿਆ ਉਸ ਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ ਤੇ ਉਹ ਲక్ష్ਮਣ ਦਾਸ ਤੋਂ ਬੰਦਾ ਸਿੰਘ ਬਹਾਦਰ ਬਣ ਗਿਆ। ਸਤਿਗੁਰਾਂ ਨੇ ਆਪਣੇ ਤਰਕਸ ਚੋਂ ਉਸ ਨੂੰ ਪੰਜ ਤੀਰ ਅਤੇ ਪੰਜ ਸਿੰਘ ਦੇ ਕੇ ਭੇਜਿਆ ਤੇ ਸਿੰਘਾਂ ਦੇ ਨਾਂ ਇੱਕ ਹੁਕਮਨਾਮਾ ਵੀ ਦਿੱਤਾ, ਜਿਸ ਵਿੱਚ ਲਿਖਿਆ ਸੀ, ਬੰਦਾ ਸਿੰਘ ਬਹਾਦਰ ਨਾਲ ਮਿਲ ਕੇ ਜ਼ਾਲਮ ਫੌਜ ਨਾਲ ਟੱਕਰ ਲਓ ਅਤੇ ਧਰਮ ਦੇ ਦੋਖੀਆਂ ਨੂੰ ਸੋਧ ਦਿਓ।
ਇਹ ਸੁਣ ਕੇ ਬਾਬਾ ਜੀ ਖੁਸ਼ੀ 'ਚ ਖੀਵੇ ਹੋ ਪਏ। ਆਪਣਾ ਸਰੀਰ ਗੁਰੂ ਦੇ ਲੇਖੇ ਲਾਉਣ ਤੇ ਦੁਸ਼ਮਣ ਨਾਲ ਗਿਣ ਗਿਣ ਕੇ ਬਦਲੇ ਲੈਣ ਲਈ ਉਹ ਬੇਸਬਰੇ ਹੋਏ ਪਏ ਸਨ। ਸਾਰੀ ਰਾਤ ਜੈਕਾਰੇ ਤੇ ਨਗਾਰੇ ਗੂੰਜਣ ਲੱਗੇ।
ਵਜ਼ੀਰ ਖਾਨ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਨੇ ਸੁੱਚਾ ਨੰਦ ਨੂੰ ਕਿਹਾ ਕਿ ਇਹ ਸਾਰੀ ਮੁਸੀਬਤ ਤੁਹਾਡੇ ਕਰਕੇ ਆ ਰਹੀ ਹੈ। ਸੁੱਚੇ ਦੇ ਮਨ ਵਿੱਚ ਹਾਲੇ ਵੀ ਸ਼ਾਤਰ ਚਾਲਾਂ ਆ ਰਹੀਆਂ ਸਨ। ਉਸਨੇ ਕਿਹਾ, ਹਜ਼ੂਰ, ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ? ਅੱਲਾਹ ਪਾਕ ਨੇ ਇਹਨਾਂ